ਹੁਣ Canada ਦੀ ਬਜਾਏ ਲੋਕ Australia ਨੂੰ ਜ਼ਿਆਦਾ ਜਾ ਰਹੇ ਨੇ।
Australia ਦਾ ਸ਼ੁਰੂ ਤੋਂ ਸਿਸਟਮ ਕੰਟਰੋਲਡ ਸਿਸਟਮ ਰਿਹਾ। ਉਹਨੇ ਕਦੀ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ Students ਕਿਸੇ ਪਾਰਟਿਕੂਲਰ ਕੰਟਰੀ ਤੋਂ ਨਹੀਂ ਬੁਲਾਏ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪੇਰੈਂਟਸ ਹੋ ਗਏ, ਬੱਚੇ ਹੋ ਗਏ, ਉਹ ਗਲਤ ਗਾਈਡ ਹੋ ਰਹੇ ਆ, ਸ਼ਿਕਾਰ ਹੋ ਰਹੇ ਆ, ਕਹਿ ਦਈਏ ਵੀ ਕਈ ਠੱਗ ਟਰੈਵਲ ਏਜੰਟਾਂ ਦੇ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਹ ਸੋਚਦੇ ਆ ਵੀ ਇੱਥੇ ਇੰਨੇ ਲੱਖ ਰੁਪਇਆ ਲੱਗਣਾ, ਵੀ ਕਹਿ ਰਿਹਾ ਦੋ ਹਫ਼ਤੇ ਬਾਅਦ ਤੁਹਾਨੂੰ ਫਲਾਈਟ 'ਤੇ ਚੜ੍ਹਾ ਦੂੰ।
Australia ਦੇ ਵਿੱਚ ਇੱਕ ਬੱਚੇ ਦੀ ਜਿਹੜੀ ਇੱਕ ਸਾਲ ਦੀ ਟਿਊਸ਼ਨ ਫੀਸ ਹੈ ਜਾਂ ਯੂਨੀਵਰਸਿਟੀ ਦੀ ਫੀਸ ਹੈ, ਉਹ ਤਕਰੀਬਨ ਅੱਠ ਲੱਖ ਤੋਂ ਲੈ ਕੇ ਪੰਦਰਾਂ ਸੋਲਾਂ ਲੱਖ ਤੱਕ ਹੀ ਹੈ ਇੱਕ ਸਾਲ ਦੀ।
ਹੂੰ ਬਿਲਕੁਲ ਬਿਲਕੁਲ।
ਛੇ ਮਹੀਨੇ ਦੀ ਫੀਸ ਵੀ ਬੱਚਾ ਦੇ ਕੇ ਜਾ ਸਕਦਾ, ਬਟ ਜਿਹੜੇ ਪੈਕੇਜਿਸ ਹੈ ਉਹ ਵੀਹ ਵੀਹ ਲੱਖ, ਬਾਈ ਬਾਈ ਲੱਖ, ਪੱਚੀ ਪੱਚੀ ਲੱਖ ਵੀ ਦੇ ਕੇ ਸਟੂਡੈਂਟ ਜਾ ਰਿਹਾ ਛੇ ਮਹੀਨੇ ਦੀ ਫੀਸ।
ਹੂੰ
ਇੱਕ ਤਾਂਤਰਿਕ ਵੀ ਆਪਣੀ ਐਡ ਦੇ ਦਿੰਦਾ ਕਿ ਹਾਂਜੀ ਮੈਂ ਤੁਹਾਡੇ ਸਾਰੇ ਪ੍ਰੋਬਲਮਸ ਦਾ ਹੱਲ ਕਰ ਦੂੰਗਾ, ਪਰ ਆਪਾਂ ਨਹੀਂ ਜਾਂਦੇ।
ਹਾਂ, ਹੱਲ ਕਰ ਦਿੰਦੇ। ਬਿਲਕੁਲ।
ਸੋ ਪੇਰੈਂਟਸ ਨੂੰ ਇਹ ਐਡਵਾਈਸ ਦਊਂਗਾ ਕਿ ਇਹ ਜਿਹੀਆਂ ਝੂਠੀਆਂ ਝਾਂਸਿਆਂ ਦੇ ਵਿੱਚ ਨਾ ਆਉਣ।
ਬੱਚੇ ਦਾ ਕੋਰਸ ਪੂਰਾ ਹੋ ਜਾਂਦਾ ਹੈ, ਕਈ ਵਾਰੀ ਕਾਲਜ ਕਹਿ ਦਿੰਦਾ ਵੀ ਅੱਗੇ ਤੁਹਾਡੇ ਵਾਸਤੇ ਕੋਈ ਰਾਹ ਨਹੀਂ ਹੈਗਾ, ਵੀ ਤੁਹਾਡਾ ਕੋਰਸ ਪੂਰਾ ਹੋ ਗਿਆ, ਹੁਣ ਤੁਸੀਂ ਵਾਪਸ ਇੰਡੀਆ ਜਾਓ।
ਹੁਣ ਬੱਚਾ ਉੱਥੇ ਪਹੁੰਚ ਕੇ ਆਪਣਾ ਬੈਚਲਰਸ ਡਿਗਰੀ ਨੂੰ ਛੱਡ ਕੇ ਕਿਸੇ ਹੋਰ ਛੋਟੇ ਮੋਟੇ ਡਿਪਲੋਮਾ ਕੋਰਸ 'ਚ ਐਨਰੋਲ ਹੋ ਜਾਏਗਾ ਤਾਂ ਹਾਂ, ਉਸ ਤੋਂ ਬਾਅਦ ਵਰਕ ਪਰਮਿਟ ਨਹੀਂ ਮਿਲਦਾ ਤੇ ਬੱਚੇ ਉਹੀ ਗਲਤ ਇਨਫੋਰਮੇਸ਼ਨ ਇੱਥੇ ਸਪਰੈਡ ਕਰ ਦਿੰਦੇ
ਹੂੰ ਬਿਲਕੁਲ। ਹੂੰ ਬਿਲਕੁਲ। ਸਟੂਡੈਂਟ ਵੀਜ਼ੇ ਤੇ ਬੱਚਾ ਜਾ ਰਿਹਾ, ਸਟੱਡੀ ਉਹਦੀ ਪੂਰੀ ਹੋ ਗਈ, ਉਸ ਤੋਂ ਬਾਅਦ ਕੰਮਕਾਜ ਮਿਲ ਰਿਹਾ?
ਕਿ ਉੱਥੇ ਵੇਜ ਰੇਟ ਜਿਹੜਾ ਹੈਗਾ ਉਹ ਤਕਰੀਬਨ Canada ਦੇ ਨਾਲੋਂ ਪੌਣੇ ਦੋ ਗੁਣਾ ਜ਼ਿਆਦਾ ਜੀ, ਘੰਟੇ ਦੇ ਜਿਹੜੇ ਆਪਾਂ ਪੈਸੇ ਕਹਿ ਲਈਏ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਮੈਂ ਕਿਹਾ ਤੁਸੀਂ ਵੀ ਦੇਖਿਆ ਹੋਣਾ ਵੀ ਕੋਈ ਵੀ ਸਟੂਡੈਂਟ ਜਿਹੜੇ ਨੇ Australia ਦੇ ਵਿੱਚ ਉਹ ਕੋਈ ਕੰਪਲੇਨ ਨਹੀਂ ਕਰਦੇ ਵੀ ਸਾਨੂੰ ਇੱਥੇ ਕੋਈ ਦਿੱਕਤ ਆ ਰਹੀ ਹੈ। ਜਿਹੜਾ ਬੱਚਾ ਡਿਗਰੀ ਕਰੇਗਾ ਉਹਨੂੰ ਮੈਲਬਨ, ਸਿਡਨੀ, ਬ੍ਰਿਸਬੇਨ 'ਚ ਦੋ ਸਾਲ ਦਾ ਵਰਕ ਪਰਮਿਟ ਮਿਲੇਗਾ।
ਹੂੰ
ਇਹਨਾਂ ਤਿੰਨਾਂ ਸ਼ਹਿਰਾਂ ਤੋਂ ਇਲਾਵਾ ਕੋਈ ਹੋਰ ਸ਼ਹਿਰ ਜਾਏਗਾ ਤਾਂ ਤਿੰਨ ਸਾਲ ਦਾ ਵਰਕ ਪਰਮਿਟ।
ਹੂੰ ਕਈ ਵਾਰੀ ਇਮੀਗ੍ਰੇਸ਼ਨ ਵਾਲੇ ਕੀ ਕਰਦੇ ਆ, ਗਲਤ ਡਾਕੂਮੈਂਟ ਲਗਾ ਕੇ ਬੱਚੇ ਨੂੰ ਤੋਰਨ ਦੀ ਕਰਦੇ ਆ, ਪਰ ਉੱਥੇ ਜਾ ਕੇ ਬੱਚਾ ਫਸ ਜਾਂਦਾ।
ਆਪਾਂ ਸੋਲੂਸ਼ਨਸ ਕੱਢਣ ਦੀ ਗੱਲ ਕਰੀਏ, ਨਾ ਕਿ ਕੋਈ ਜਾਲੀ ਡਾਕੂਮੈਂਟ ਵੀ ਜਾਲੀ ਫੰਡ ਲਗਾ ਦਿਓ ਜਾਂ ਜਾਲੀ ਬੈਂਕ ਸਟੇਟਮੈਂਟਸ ਲਗਾ ਦਿਓ, ਉਹਦਾ ਅੱਜ ਨਹੀਂ ਕੱਲ੍ਹ ਕਿਸ ਬੱਚੇ ਨੂੰ ਖਾਮਿਆਜਾ ਭੁਗਤਣਾ ਹੀ ਪੈਣਾ।
ਹੂੰ ਹੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਦਾ ਸਮਰ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਦੇਸ਼ਾਂ ਦੀ, ਕਿਉਂਕਿ ਜਿੰਨਾ ਪੰਜਾਬ ਦਾ ਨੌਜਵਾਨ ਹੈ ਸਾਰਾ ਦਸਵੀਂ ਬਾਰ੍ਹਵੀਂ ਕਰਦਾ ਹੈ ਤੇ ਬਾਹਰ ਨੂੰ ਭੱਜਣ ਦੀ ਤਾਕ ਦੇ ਵਿੱਚ ਲੱਗਿਆ ਰਹਿੰਦਾ ਵੀ ਪੰਜਾਬ ਨਹੀਂ ਰਹਿਣਾ, ਇੰਡੀਆ ਨਹੀਂ ਰਹਿਣਾ, ਅਸੀਂ ਦੇਸ਼ ਜਾ ਕੇ ਸੈਟਲ ਹੋਣਾ ਹੈ। ਸਟੂਡੈਂਟ ਦੀ ਗੱਲ ਕਰਨ ਜਾ ਰਹੇ ਹਾਂ, ਸਟੱਡੀ ਵੀਜ਼ੇ ਦੀ ਗੱਲ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ CanAble Immigration ਦੇ Director ਨੇ Khilandeep Singh ji. ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ੍ਹ ਮਾਹੌਲ ਬਹੁਤ ਗਰਮ ਹੋਇਆ ਪਿਆ ਹੈ ਬਾਹਰ Canada ਦੇ ਵਿੱਚ ਵੀ। ਕੀ ਗੱਲ ਲੱਗਦੀ ਹੈ, ਕਿਉਂਕਿ ਜਿਹੜੇ ਇੱਥੋਂ ਸਟੱਡੀ ਵੀਜ਼ੇ ਤੇ ਵੀ ਗਏ ਸੀ, ਕਈਆਂ ਨੂੰ ਉੱਥੇ ਜਾ ਕੇ ਨਹੀਂ ਪੱਕੇ ਹੋ ਪਾ ਰਹੇ, ਕੀ ਲੱਗਦਾ ਵੀ ਕਿਉਂ ਵਾਪਸੀ ਹੋ ਰਹੀ ਹੈ ਉਹਨਾਂ ਦੀ?
ਦੇਖੋ ਜੀ, Canada ਜਿਵੇਂ ਕਿ ਆਪਾਂ ਪਿਛਲੇ ਪੰਜ ਚਾਰ ਪੰਜ ਸਾਲਾਂ ਦੀ ਗੱਲ ਲਗਾਈਏ ਤਾਂ ਹਰ ਸਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਇੱਥੋਂ ਜਾ ਰਿਹਾ ਸੀਗਾ।
ਜੀ।
ਤੇ ਮੈਨੂੰ ਜਿਵੇਂ ਆਪਾਂ ਆਫ the camera ਗੱਲ ਕਰ ਰਹੇ ਸੀ, ਵੀਹ ਸਾਲ ਮੈਨੂੰ ਕੰਮ ਕਰਦੇ ਹੋ ਗਏ ਜੀ।
ਜੀ।
Canada ਦੋ ਹਜ਼ਾਰ ਅੱਠ ਨੌਂ ਦੇ ਵਿੱਚ ਤੇਜ਼ੀ ਫੜਿਆ ਸੀਗਾ ਜੀ, ਤੇ ਦੋ ਹਜ਼ਾਰ ਤੇਈ ਤੱਕ ਆਂਦੇ ਆਂਦੇ ਪੀਕ ਤੇ ਮਤਲਬ ਸਵਾ ਦੋ ਲੱਖ ਸਟੂਡੈਂਟ ਤੱਕ ਇੱਕ ਸਾਲ ਦਾ ਉੱਥੇ ਪਹੁੰਚਣਾ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਬਟ Students ਦੇ ਵਿੱਚ ਜਿਹੜੇ ਕੋਰਸਿਸ ਸੀ, ਮੈਂ ਕਹੂੰਗਾ ਕਿ ਉਹ ਪਿਛਲੇ ਪੰਦਰਾਂ ਸਾਲ ਤੋਂ ਮੈਂ ਕੋਈ ਯੂਨੀਕ ਕੋਰਸ ਨਹੀਂ ਉੱਥੇ ਦੇਖਿਆ ਵੀ ਕੋਈ ਬੱਚਾ ਸਾਰੇ ਉਹ ਟ੍ਰੈਡੀਸ਼ਨਲ ਬਿਜ਼ਨਸ ਦੇ ਪ੍ਰੋਜੈਕਟ ਮੈਨੇਜਮੈਂਟ ਜਾਂ ਇੱਕ I T ਦੇ ਕੋਰਸ ਕਰਨ ਲਈ, ਉਹ ਵੀ ਡਿਪਲੋਮਾ।
ਦੇਖ ਹੂੰ ਹੂੰ
ਕੋਈ ਬੱਚਾ ਕੋਈ ਅੱਛੀ ਯੂਨੀਵਰਸਿਟੀ ਦੇ ਵਿੱਚ ਨਹੀਂ ਜਾ ਰਿਹਾ ਸੀਗਾ। ਦੋ ਚਾਰ ਪਰਸੈਂਟ ਜਾ ਰਹੇ ਹੋਣੇ, ਪਰ ਪਚਾਨਵੇਂ ਪਰਸੈਂਟ ਬੱਚਾ ਜਿਹੜੇ ਕਿ ਘਸੇ ਪਿਟੇ ਕੋਰਸਾਂ ਦੇ ਵਿੱਚ ਜਾ ਰਹੇ ਸੀਗੇ ਬਿਨਾਂ।
ਮਤਲਬ ਕਹਿ ਸਕਦੇ ਹਾਂ ਵੀ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਕੋਈ ਵੀ ਰਾਹ ਅਪਣਾ ਰਹੇ ਸੀ।
ਯੈਸ ਯੈਸ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਹੁਣ ਉਹ ਸੈਚੂਰੇਸ਼ਨ ਪੁਆਇੰਟ ਆਣਾ ਸੀਗਾ। ਪਹਿਲਾਂ ਉਹ ਉਹਨਾਂ ਨੇ ਪਾਲਿਸੀ ਸੀਗਾ ਵੀ ਜਿਹੜਾ ਵੀ ਬੱਚਾ ਆ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਪੀਆਰ ਮਿਲ ਜਾਂਦੀ ਸੀ।
ਹੂੰ ਹੂੰ
ਬਟ ਦੇਖੋ, ਜਦੋਂ ਕੋਵਿਡ ਤੋਂ ਬਾਅਦ ਜਿਹੜਾ ਇਹ ਸਾਰਾ ਰਿਸੈਸ਼ਨ ਦਾ ਪੀਰੀਅਡ ਆਇਆ, ਤੇ ਹੁਣ ਪ੍ਰਾਈਮ ਮਿਨਿਸਟਰ, ਜਿਹਨੂੰ ਸਭ ਬਹੁਤ ਹਰਮਨ ਪਿਆਰਾ ਕਹਿੰਦੇ ਸੀ, ਉਹਨੇ ਵੀ ਜਵਾਬ ਦੇ ਦਿੱਤਾ ਕਿ ਇਹ Students ਨੂੰ ਪੀਆਰ ਮਿਲਣ ਦੇ ਵਿੱਚ ਦਿੱਕਤ ਹੋਏਗੀ।
ਹੂੰ ਹੂੰ
ਬਟ ਮੈਂ ਇਹ ਕਹੂੰਗਾ ਕਿ ਜਿੰਨਾ ਕੁ ਸ਼ੋਅ ਕੀਤਾ ਗਿਆ ਸੋਸ਼ਲ ਮੀਡੀਆ ਦੇ ਵਿੱਚ, ਇੰਨਾ ਵੀ ਪੈਨਿਕ ਦੀ ਲੋੜ ਨਹੀਂ ਹੈਗੀ।
ਹੂੰ
ਜਿਹੜੇ ਪਿੱਛੇ Students ਕਹਿ ਰਹੇ ਕਿ ਉਹਨਾਂ ਨੂੰ ਵਾਪਸ ਆਉਣਾ ਪਏਗਾ, ਉਹ ਆਲਰੇਡੀ ਆਪਣੇ ਕੋਰਸ ਕਰ ਚੁੱਕੇ ਨੇ, ਤਿੰਨ ਤਿੰਨ ਸਾਲ ਦੇ ਵਰਕ ਪਰਮਿਟ ਲੈ ਚੁੱਕੇ ਨੇ, ਉਸ ਤੋਂ ਬਾਅਦ ਐਕਸਟਰਾ ਵਰਕ ਪਰਮਿਟ ਵੀ ਲੈ ਚੁੱਕੇ ਨੇ, ਤੇ ਜੇ ਉਹਨਾਂ ਦਾ ਉੱਥੇ ਕੋਈ ਸੈਟਲਮੈਂਟ ਨਹੀਂ ਹੋਈ ਤਾਂ ਵਾਪਸ ਆਉਣ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਬਚਦਾ ਹੈਗਾ।
ਹੂੰ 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 ਹੂੰ
ਬਟ ਓਵਰਆਲ ਸਿਨੈਰੀਓ ਇੰਨਾ ਮਾੜਾ ਨਹੀਂ ਹੈਗਾ ਜਿੰਨਾ ਕਿ ਪੋਰਟਰੇ ਕੀਤਾ ਜਾ ਰਿਹਾ ਹੈਗਾ।
ਹੂੰ
ਬਟ ਇਹ ਹੈ ਕਿ ਹੁਣ ਮੈਂ ਪੇਰੈਂਟਸ ਤੇ Students ਨੂੰ ਇਹੀ ਐਡਵਾਈਸ ਕਰੂੰਗਾ ਕਿ ਸਿਰਫ ਵਿਦੇਸ਼ਾਂ ਦੇ ਵਿੱਚ ਪਹੁੰਚਣਾ ਇੱਕ ਚੀਜ਼ ਨਹੀਂ ਹੈਗੀ।
ਹੂੰ
ਤੁਸੀਂ ਕਿਹੜੇ ਕੋਰਸ 'ਚ ਜਾ ਰਹੇ ਹੋ, ਉਹਦਾ ਫਿਊਚਰ ਕੀ ਹੈ, ਉਹਦਾ ਜੌਬ ਪ੍ਰੋਸਪੈਕਟ ਕੀ ਹੈ, ਤੁਹਾਨੂੰ ਕੀ ਸਕਿੱਲ ਮਿਲੇਗਾ ਉਸ ਤੋਂ ਬਾਅਦ, ਉਹਨੂੰ ਇੰਪੋਰਟੈਂਸ ਦੇ ਕੇ, ਉਹਦੀ ਸਟੱਡੀ ਦੇ ਕੇ ਕਰਕੇ, ਪ੍ਰੋਪਰ ਹੀ ਕੰਸਲਟੇਸ਼ਨ ਕਰਕੇ ਫਿਰ ਹੀ ਬਾਹਰ ਜਾਣ ਦੇ ਵਿੱਚ ਫਾਇਦਾ, ਅਦਰਵਾਈਜ਼ ਆਪਣਾ ਮੁਲਕ ਹੀ ਠੀਕ ਹੈ ਜੀ ਇੱਥੇ।
ਬਿਲਕੁਲ। ਹੂੰ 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 ਕਿਵੇਂ ਲੱਗਦਾ ਖਿਲਨ ਜੀ, ਜੇ ਆਪਾਂ ਤੁਹਾਡੇ ਇਮੀਗ੍ਰੇਸ਼ਨ ਦੀ ਗੱਲ ਕਰ ਲਈਏ ਕੈਨੇਬਲ ਦੀ, ਹੁਣ ਤੁਸੀਂ ਕੀ ਲੋਕਾਂ ਨੂੰ ਸੁਜੈਸਟ ਕਰੋਗੇ ਵੀ ਕਿਵੇਂ, ਕਿਉਂਕਿ ਹੁਣ ਕੈਨੇਡਾ ਦੀ ਬਜਾਏ ਲੋਕ Australia ਨੂੰ ਜ਼ਿਆਦਾ ਜਾ ਰਹੇ ਨੇ, ਕਿਉਂਕਿ ਹੁਣ Australia ਦੇ ਵਿੱਚ ਵੱਡੀ ਗੱਲ ਹੈ ਨਾ ਤਾਂ ਉੱਥੇ ਡੋਂਕੀ ਲਾ ਕੇ ਕੋਈ ਜਾ ਸਕਦਾ, ਜਾਊਗਾ ਤੇ ਬਾਈ ਪਲੇਨ ਜਾਊਗਾ, ਜਾਊਗਾ ਤੇ ਚਾਹੇ ਸ਼ਿਪ ਰਾਹੀਂ ਜਾਊਗਾ, ਕਿਉਂਕਿ ਨਾ ਉੱਥੇ ਕੋਈ ਡੋਂਕੀ ਲੱਗੂਗੀ, ਨਾ ਮੇਰੇ ਹਿਸਾਬ ਨਾਲ ਉੱਥੇ ਵੀ ਰੂਲ ਰੈਗੂਲੇਸ਼ਨ ਇੰਨੇ ਸਖਤ ਨੇ ਵੀ ਕੋਈ ਗਲਤ ਡਾਕੂਮੈਂਟ ਵੀ ਨਹੀਂ ਕਹਿੰਦੇ ਲੱਗਦਾ।
ਦੇਖੋ ਜੀ, ਮੈਨੂੰ ਵੀਹ ਸਾਲ ਹੋ ਗਏ ਜੀ Australia ਭੇਜਦੇ ਹੋਏ। ਇਨਫੈਕਟ ਅਸੀਂ Australia ਹੀ ਸਭ ਤੋਂ ਜ਼ਿਆਦਾ ਸਟੂਡੈਂਟ ਭੇਜਦੇ ਹਾਂ, ਤੇ Australia ਦਾ ਸ਼ੁਰੂ ਤੋਂ ਸਿਸਟਮ ਕੰਟਰੋਲਡ ਸਿਸਟਮ ਰਿਹਾ।
ਹੂੰ
ਉਹਨੇ ਕਦੀ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ Students ਕਿਸੇ ਪਾਰਟਿਕੂਲਰ ਕੰਟਰੀ ਤੋਂ ਨਹੀਂ ਬੁਲਾਏ।
ਹੂੰ
ਇੱਕ ਤਾਂ ਉਹਨਾਂ ਨੇ ਬੈਲੈਂਸ ਬਣਾ ਕੇ ਰੱਖਿਆ ਜੀ ਵੀ ਚਾਈਨਾ ਤੋਂ ਵੀ ਸਟੂਡੈਂਟ ਆ ਰਹੇ, ਇੰਡੀਆ ਤੋਂ ਵੀ, ਫਿਲੀਪੀਨਸ ਤੋਂ ਵੀ, ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਸਾਰੀ ਜਗ੍ਹਾ ਤੋਂ Students ਆ ਰਹੇ ਆ।
ਜੀ।
ਐਂਡ ਉਹਨਾਂ ਦੇ ਜਿਹੜੇ ਕੋਰਸਿਸ ਨੇ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ Canada ਦੀ, ਉਹਨਾਂ ਦੇ ਕੋਰਸਿਸ ਦੇ ਵਿੱਚ ਯੂਨੀਕਨੈਸ ਹਰ ਦੋ ਤਿੰਨ ਸਾਲ ਬਾਅਦ ਆ ਜਾਂਦੀ ਹੈ।
ਹੂੰ
ਜਿਵੇਂ ਆਪਾਂ ਇੱਕ ਬੀ ਬੀ ਏ ਦੀ ਗੱਲ ਲਗਾ ਲਈਏ, ਇੱਕ ਇੱਥੇ ਵੀ ਕੋਰਸ ਹੈ, ਜਾਂ B C A ਦੀ ਗੱਲ ਲਗਾ ਲਈਏ, ਬਟ ਉੱਥੇ ਹੁਣ B B A ਨੂੰ ਰਿਪਲੇਸ ਕਰਨ ਲਈ ਕਾਫੀ ਕੋਰਸਿਸ, ਜਿਵੇਂ ਬੈਚਲਰ ਆਫ ਬਿਜ਼ਨਸ ਐਨਾਲਿਟਿਕਸ ਆ ਗਿਆ, B C A ਨੂੰ ਰਿਪਲੇਸ ਕਰਨ ਲਈ ਬੈਚਲਰ ਆਫ ਡੇਟਾ ਸਾਇੰਸ ਆ ਗਿਆ, Bachelor of Information Technology Systems ਆ ਗਿਆ, ਇੰਜੀਨੀਅਰਿੰਗ ਦੇ ਕਾਫੀ ਕੋਰਸਿਸ ਨੇ, ਰੀਨਿਊਏਬਲ ਐਨਰਜੀ ਦੇ ਕੋਰਸਿਸ ਨੇ, ਮਤਲਬ ਐਂਡ ਜੇ ਹੈਲਥ ਦੇ ਲਾਈਏ ਤਾਂ ਬਹੁਤ ਸਾਰੇ ਵੈਰਾਈਟੀ ਬਹੁਤ ਹੈ ਕੋਰਸਿਸ ਦੀ।
ਬਿਲਕੁਲ ਜੀ। ਹੂੰ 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 ਹੂੰ
ਤੇ ਕੋਰਸਿਸ ਕਰਨ ਤੋਂ ਬਾਅਦ ਉੱਥੇ ਵੀ ਜੌਬ ਆਊਟਕਮਸ ਬਹੁਤ ਵਧੀਆ ਮਿਲਦੇ ਆ।
ਹੂੰ
ਜਾਂ ਜੇ ਬੱਚਾ ਉੱਥੋਂ ਨਿਕਲ ਕੇ ਵਾਪਸ ਆਪਣੇ ਕੰਟਰੀ ਆਉਣਾ ਚਾਹੁੰਦਾ ਜਾਂ ਕਿਸੇ ਹੋਰ ਡਿਵੈਲਪ ਕੰਟਰੀ 'ਚ ਜਾਣਾ ਚਾਹੁੰਦਾ, ਤਾਂ ਉਹਨੂੰ ਜੌਬ ਜਾਂ ਸੈਟਲਮੈਂਟ 'ਚ ਪ੍ਰੋਬਲਮ ਨਹੀਂ ਹੁੰਦੀ ਹੈਗੀ।
ਹੂੰ
ਬਟ ਹਾਂ, ਜਿਹੜੇ ਡਾਕੂਮੈਂਟ ਉਹਨਾਂ ਨੇ ਕਿਹਾ ਜੀ, ਸ਼ੁਰੂ ਤੋਂ ਉਹਨਾਂ ਨੇ ਇਸ ਚੀਜ਼ ਦੇ ਵਿੱਚ ਕੋਈ ਢਿੱਲ ਨਹੀਂ ਬਖਸ਼ੀ ਹੈਗੀ ਜੀ।
ਹੂੰ
Canada ਵਾਂਗ ਇਹ ਨਹੀਂ ਹੈ ਕਿ ਸਿਰਫ ਫੀਸ ਜਮ੍ਹਾਂ ਕਰਾਓ ਤੇ ਕੋਈ ਕੁਝ ਟੈਕਸ ਰਿਟਰਨ ਨਹੀਂ ਦਿਖਾਣੀ, ਕੋਈ ਫੰਡ ਨਹੀਂ ਦਿਖਾਣੇ।
ਹੂੰ ਜੀ।
ਇੱਥੇ ਤੁਹਾਨੂੰ ਫੰਡ ਵੀ ਦਿਖਾਣੇ ਪੈਂਦੇ ਆ ਜੀ।
ਹੂੰ ਹੂੰ
ਤੇ ਮੈਂ ਬਾਰ-ਬਾਰ ਪੇਰੈਂਟਸ ਨੂੰ ਇਹੀ ਕਹਿਣਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਫੰਡਸ ਦਿਖਾਣੇ ਪੈਂਦੇ ਆ, ਪਰ ਫਿਰ ਵੀ ਉਹ ਐਂਡ ਮੋਮੈਂਟ ਤੇ ਆ ਕੇ ਏਜੰਟਾਂ ਦੇ ਕੋਲ ਜਾਂਦੇ ਕਿ ਤੁਸੀਂ ਦਿਖਾ ਦਿਓ ਜੀ, ਸਾਰਾ ਕੁਝ ਤੁਸੀਂ ਕਰ ਦਿਓ।
ਹੂੰ
ਬਟ ਕਿਤੇ ਨਾ ਕਿਤੇ ਜਾਂ ਪੈਕੇਜ ਦਾ ਬੜਾ ਵੱਡਾ ਸਿਸਟਮ ਚੱਲਿਆ ਹੋਇਆ। ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਸ ਮਾਧਿਅਮ ਨਾਲ ਕਿ Australia ਦੇ ਵਿੱਚ ਇੱਕ ਬੱਚੇ ਦੀ ਜਿਹੜੀ ਇੱਕ ਸਾਲ ਦੀ ਟਿਊਸ਼ਨ ਫੀਸ ਹੈ ਜਾਂ ਯੂਨੀਵਰਸਿਟੀ ਦੀ ਫੀਸ ਹੈ, ਉਹ ਤਕਰੀਬਨ ਅੱਠ ਲੱਖ ਤੋਂ ਲੈ ਕੇ ਪੰਦਰਾਂ ਸੋਲਾਂ ਲੱਖ ਤੱਕ ਹੀ ਹੈ ਇੱਕ ਸਾਲ ਦੀ।
ਹੂੰ ਬਿਲਕੁਲ ਬਿਲਕੁਲ
ਛੇ ਮਹੀਨੇ ਦੀ ਫੀਸ ਵੀ ਬੱਚਾ ਦੇ ਕੇ ਜਾ ਸਕਦਾ।
ਹੂੰ
ਬਟ ਜਿਹੜੇ ਪੈਕੇਜਿਸ ਹੈ, ਉਹ ਵੀਹ ਵੀਹ ਲੱਖ, ਬਾਈ ਬਾਈ ਲੱਖ, ਪੱਚੀ ਪੱਚੀ ਲੱਖ ਵੀ ਦੇ ਕੇ ਸਟੂਡੈਂਟ ਜਾ ਰਿਹਾ ਛੇ ਮਹੀਨੇ ਦੀ ਫੀਸ, ਤੇ ਉਹ ਵੀ ਇਸ ਇੰਨੀਆਂ ਮਹਿੰਗੀਆਂ ਯੂਨੀਵਰਸਿਟੀਆਂ 'ਚ ਭੇਜ ਦਿੰਦੇ ਆ ਕਿ ਬੱਚੇ ਨੂੰ ਮੁੜ ਕੇ ਉੱਥੇ ਜਾ ਕੇ ਕੋਰਸ ਬਦਲਣਾ ਪੈਂਦਾ।
ਹੂੰ ਹੂੰ
ਬਟ ਇਹੀ ਜੇ ਪੇਰੈਂਟਸ ਬੱਚੇ ਨੂੰ ਤਾਂ ਭੇਜਣਾ ਹੀ ਹੈ ਜੀ, ਤਾਂ ਜੇ ਸੱਤ ਅੱਠ ਮਹੀਨੇ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦੇਣ, ਬੈਂਕਾਂ ਦੇ ਵਿੱਚ ਪੈਸੇ ਆਪਣਾ ਪਾਣੇ ਸ਼ੁਰੂ ਕਰ ਦੇਣ, ਜਾਂ ਬੈਂਕ ਐਜੂਕੇਸ਼ਨ ਲੋਨ ਵੀ ਲੈ ਸਕਦੇ ਆ, ਆਪਣੀਆਂ ਟੈਕਸ ਰਿਟਰਨਾਂ ਨੂੰ ਸੌਰਟ ਆਊਟ ਕਰ ਲੈਣ, ਤਾਂ ਸਿਰਫ ਜਿਹੜੀ ਕਾਸਟ ਬੱਚੇ ਨੂੰ ਇਨੀਸ਼ੀਅਲ ਭੇਜਣ ਦੀ ਹੈਗੀ ਹੈ ਜੀ, ਉਹ ਦਸ ਬਾਰਾਂ ਲੱਖ ਤੋਂ ਉੱਤੇ ਨਹੀਂ ਹੈਗੀ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਤੇ ਅਗਲੇ ਛੇ ਮਹੀਨੇ ਜਦੋਂ ਫੀਸ ਖਤਮ ਹੋ ਜਾਂਦੀ ਹੈ, ਤਾਂ ਪੇਰੈਂਟਸ ਕੋਲ ਥੋੜੇ ਪੈਸੇ ਹੋਣੇ ਚਾਹੀਦੇ ਤਾਂ ਕਿ ਉਹ ਬੱਚੇ ਦੀ ਹੈਲਪ ਕਰ ਸਕੇ।
ਹੂੰ
ਹੁਣ ਹੋ ਕੀ ਰਿਹਾ ਕਿ ਉਹ ਪਹਿਲਾਂ ਹੀ ਪੱਚੀ ਲੱਖ ਕਿਸੇ ਏਜੰਟ ਨੂੰ ਦੇ ਕੇ ਚਲੇ ਜਾਣਗੇ, ਤਾਂ ਮੁੜ ਕੇ ਬੱਚਾ ਛੇ ਮਹੀਨੇ ਬਾਅਦ ਜਦੋਂ ਪੈਸੇ ਮੰਗਦੇ, ਉਹਨੂੰ ਸ਼ਰਮ ਆਉਂਦੀ ਹੈ।
ਬਿਲਕੁਲ। ਹੂੰ ਬਿਲਕੁਲ।
ਤੇ ਉਹੀ ਮੈਂ ਇਸ ਮਾਧਿਅਮ ਨਾਲ ਕਹਿਣਾ ਚਾਹੂੰਗਾ ਕਿ ਪੇਰੈਂਟਸ ਹੁਣ ਜਾਗਰੂਕ ਹੋ ਜਾਣ, ਕਿਉਂਕਿ ਸਸਤੇ ਸੌਦੇ ਹੁਣ ਖਤਮ ਹੋ ਗਏ ਜੀ, ਹਰ ਜਗ੍ਹਾ ਮਹਿੰਗਾਈ ਹੋ ਗਈ ਹੈ।
ਹਾਂ
Canada ਵੀ ਪੱਚੀ ਛੱਬੀ ਲੱਖ ਰੁਪਏ ਲੱਗ ਰਿਹਾ ਜੀ ਪਹੁੰਚਣ ਦਾ, ਪਰ ਉੱਥੇ ਸਾਲ ਦੀ ਫੀਸ ਤੇ ਸਾਲ ਦਾ ਲਿਵਿੰਗ ਕਾਸਟ ਜਾਂਦਾ।
ਬਿਲਕੁਲ। ਹੂੰ
ਤੇ Australia ਵੀ ਮਹਿੰਗਾ ਹੋ ਗਿਆ, ਨਿਊਜ਼ੀਲੈਂਡ ਵੀ ਮਹਿੰਗਾ ਹੋ ਗਿਆ, ਯੂਕੇ ਵੀ ਮਹਿੰਗਾ ਹੋ ਗਿਆ। ਬਟ ਜੇ ਤੁਸੀਂ ਪ੍ਰੋਪਰ ਪਲੈਨਿੰਗ ਨਾਲ ਜਾਓਗੇ ਤਾਂ ਕਦੇ ਵੀ ਸਟੂਡੈਂਟ ਉੱਥੇ ਇਹ ਨਹੀਂ ਫੀਲ ਕਰੇਗਾ ਕਿ ਮੇਰਾ ਇੱਥੇ ਗੁਜ਼ਾਰਾ ਨਹੀਂ ਹੋ ਰਿਹਾ।
ਹੂੰ ਹੂੰ
ਸਿਰਫ ਇਨੀਸ਼ੀਅਲ ਸਾਲ ਡੇਢ ਸਾਲ ਦੀ ਗੱਲ ਹੁੰਦੀ ਹੈ ਜੀ, ਉਸ ਤੋਂ ਬਾਅਦ Students ਟਰੈਕ ਤੇ ਚੜ੍ਹ ਜਾਂਦੇ ਆ ਤੇ ਸਕਸੈਸਫੁਲ ਹੋ ਜਾਂਦੇ ਆ।
ਹੂੰ ਖਿਲਨ ਜੀ, ਤੁਸੀਂ ਵੀਹ ਸਾਲ ਤੋਂ ਕੰਮ ਕਰ ਰਹੇ ਹੋ, ਤੁਸੀਂ ਕਿੰਨੀਆਂ ਕੁ ਡੋਂਕੀਆਂ ਲਵਾਈਆਂ?
ਸਰ, ਡੋਂਕੀ ਮੈਂ ਤਾਂ ਫਿਲਮਾਂ 'ਚ ਹੀ ਦੇਖੀ ਹੈ ਜੀ।
ਹੂੰ
ਡੋਂਕੀ ਹੁੰਦਾ ਕੀ ਹੈ ਜੀ, ਜਿਹੜੇ ਲੈਂਡ ਰੂਟ ਨਾਲ ਹੁੰਦਾ ਉਹ ਡੋਂਕੀ ਹੁੰਦੀ ਹੈ, ਵੀ ਜੰਗਲਾਂ ਜੁੰਗਲਾਂ 'ਚ ਜਾਣਾ।
ਹੂੰ ਹੂੰ
ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਤਾਂ ਸਟੂਡੈਂਟ ਵੀਜ਼ਾ ਹੀ ਕਰਦੇ ਹਾਂ, ਅਸੀਂ ਹੋਰ ਕੋਈ ਵੀਜ਼ਾ, ਪੀਆਰ ਜਾਂ ਐਜ਼ ਸੱਚ ਸਿਰਫ ਵਿਜ਼ਟਰ ਵੀਜ਼ਾ ਵੀ ਸਿਰਫ ਪੇਰੈਂਟਸ ਜਿਹੜੇ ਬੱਚੇ ਭੇਜੇ ਹੁੰਦੇ ਆ, ਉਹਨਾਂ ਦੇ ਪੇਰੈਂਟਸ ਵਗੈਰਾ ਨੂੰ ਜਦੋਂ ਜਾਣਾ ਹੁੰਦਾ ਬੱਚਿਆਂ ਨੂੰ ਮਿਲਣ ਤੇ ਉਹੀ ਹੈ।
ਹੂੰ ਹੂੰ
ਤੇ ਡੋਂਕੀ ਕੈਟਾਗਰੀ ਸਾਡੇ ਕੋਲ ਆਂਦੀ ਵੀ ਨਹੀਂ। ਸਾਡੇ ਕੋਲ ਸਿਰਫ ਪੜ੍ਹੇ ਲਿਖੇ ਬੱਚੇ ਜਿਹੜੇ ਪਲੱਸ ਟੂ ਜਾਂ ਬੈਚਲਰ ਜਾਂ ਮਾਸਟਰਸ ਜਿਨ੍ਹਾਂ ਨੇ ਕੀਤੀ ਹੋਈ ਹੈ।
ਹੂੰ
ਹੁਣ ਤਾਂ ਮੈਂ ਕਈ ਵਾਰ ਮਖੌਲ ਕਰ ਰਿਹਾ ਸੀਗਾ ਜੀ, ਜਿਹੜੇ ਬੱਚੇ ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਭੇਜੇ ਸੀਗੇ ਜੀ, ਉਹ ਕੋਈ ਡਾਕਟਰ ਬਣ ਗਿਆ ਜੀ, ਕੋਈ ਇੰਜੀਨੀਅਰ ਬਣ ਗਿਆ, ਕੋਈ ਵਾਈਸ ਪ੍ਰੈਜ਼ੀਡੈਂਟ ਕਿਸੇ ਕੰਪਨੀ ਦਾ ਬਣ ਗਿਆ, ਕੋਈ ਕਿਸੇ ਵੱਡੀ ਰੀਅਲ ਐਸਟੇਟ 'ਚ ਬਣ ਗਿਆ।
ਹੂੰ ਹੂੰ
ਉਹਨਾਂ ਦੇ ਹੁਣ ਅਸੀਂ ਭਤੀਜੇ ਜਾਂ ਭਾਂਜੇ ਭੇਜ ਰਹੇ ਹਾਂ ਜੀ। ਮਤਲਬ ਤੁਸੀਂ ਲਾ ਲਓ ਇੰਨਾ ਲੰਮਾ ਸਮਾਂ ਹੋ ਗਿਆ।
ਮਤਲਬ ਹਾਂ
ਤੇ ਕਈ ਵਾਰ ਮੈਂ ਉੱਥੇ ਜਾਣਾ ਜੀ, ਹਰ ਛੇ ਮਹੀਨੇ ਦੇ ਮੇਰਾ ਚੱਕਰ ਲੱਗਦਾ, ਤੇ ਬੜੀ ਖੁਸ਼ੀ ਹੁੰਦੀ ਹੈ ਜੀ। ਕੋਈ ਮੇਰਾ ਹੀ ਸਟੂਡੈਂਟ ਹੈ, ਉਹ ਕਹਿੰਦਾ ਜੀ ਮੈਂ ਡਾਕਟਰ ਹੈਗਾ ਜੀ, ਤਾਂ ਮੈਂ ਉਹਨੂੰ ਵੀ ਮਿਲਣ ਜਾਂਦਾ।
ਹੂੰ ਹੂੰ
ਕੋਈ ਕਹਿੰਦਾ ਜੀ ਮੈਂ ਫਲਾਨੀ ਕੰਪਨੀ ਦਾ ਵਾਈਸ ਪ੍ਰੈਜ਼ੀਡੈਂਟ ਬਣ ਗਿਆ, ਕੋਈ ਪ੍ਰੈਜ਼ੀਡੈਂਟ ਬਣ ਗਿਆ।
ਹੂੰ
ਤਾਂ ਸਾਡਾ ਰੁਖ ਕੋਈ ਹੋਰ ਹੈ ਜੀ।
ਹੂੰ
ਸਾਡਾ ਕੰਮ ਸਿਰਫ ਭੇਜਣਾ ਨਹੀਂ ਹੈ, ਸਾਡਾ ਕੰਮ ਹੈ ਕਿ ਬੱਚਾ ਸਕਸੈਸਫੁਲ ਕਿਵੇਂ ਹੋਏਗਾ।
ਹੂੰ ਹੂੰ
ਤੇ ਤੁਸੀਂ ਮੰਨੋਗੇ ਨਹੀਂ ਵੀ ਸਾਡਾ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਉਹ ਸਿਰਫ ਵਰਡ ਆਫ ਮਾਊਥ ਰੈਫਰੈਂਸ ਤੋਂ ਹੀ ਆਉਂਦੇ ਆ।
ਹੂੰ
ਤੇ ਇਸ ਮਾਧਿਅਮ ਤੇ ਆਉਣ ਦਾ ਮੇਰਾ ਇਹੀ ਮੋਟਿਵ ਹੁੰਦਾ ਕਿ ਮੈਂ ਜਿੰਨੀ ਪੇਰੈਂਟਸ ਤੇ ਸਟੂਡੈਂਟਸ ਨੂੰ ਜਾਗਰੂਕ ਕਰ ਸਕਾਂ।
ਬਿਲਕੁਲ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪੇਰੈਂਟਸ ਹੋ ਗਏ, ਬੱਚੇ ਹੋ ਗਏ, ਉਹ ਗਲਤ ਗਾਈਡ ਹੋ ਰਹੇ ਆ, ਸ਼ਿਕਾਰ ਹੋ ਰਹੇ ਆ, ਕਹਿ ਦਈਏ ਵੀ ਕਈ ਠੱਗ ਟਰੈਵਲ ਏਜੰਟਾਂ ਦੇ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਹ ਸੋਚਦੇ ਆ ਵੀ ਇੱਥੇ ਇੰਨੇ ਲੱਖ ਰੁਪਇਆ ਲੱਗਣਾ, ਵੀ ਕਹਿ ਰਿਹਾ ਦੋ ਹਫ਼ਤੇ ਬਾਅਦ ਤੁਹਾਨੂੰ ਫਲਾਈਟ 'ਚ ਚੜ੍ਹਾ ਦਾਂਗੇ।
ਠੀਕ ਹੈ ਜੀ। ਸਰ, ਇਹਦੇ 'ਚ ਨਾ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ।
ਹਾਂ ਬਿਲਕੁਲ।
ਮੈਂ ਮੰਨ ਗਿਆ ਜੀ ਮਾਰਕੀਟ ਦੇ ਵਿੱਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ।
ਹੂੰ ਬਿਲਕੁਲ, ਕਿਉਂਕਿ ਮਾਪਿਆਂ ਨੂੰ ਵੀ ਲਾਲਚ ਹੁੰਦਾ ਸਾਡਾ ਬੱਚਾ ਚੱਲ ਜੇ।
ਹੁਣ ਮੈਂ ਕਈ ਵਾਰ ਮਜ਼ਾਕ ਮੈਂ ਕਈ ਵਾਰ ਮਜ਼ਾਕ ਕਰਦਾ ਜੀ ਕਿ ਇੱਕ ਤਾਂਤਰਿਕ ਵੀ ਆਪਣੀ ਐਡ ਦੇ ਦਿੰਦਾ ਕਿ ਹਾਂ ਜੀ ਮੈਂ ਤੁਹਾਡੇ ਸਾਰੇ ਪ੍ਰੋਬਲਮਸ ਦਾ ਹੱਲ ਕਰ ਦੂੰਗਾ, ਪਰ ਆਪਾਂ ਨਹੀਂ ਜਾਂਦੇ।
ਹਾਂ, ਹੱਲ ਕਰ ਦੂੰਗਾ। ਬਿਲਕੁਲ।
ਸੋ ਪੇਰੈਂਟਸ ਨੂੰ ਇਹ ਐਡਵਾਈਸ ਦਊਂਗਾ ਕਿ ਇਹ ਜਿਹੀਆਂ ਝੂਠੀਆਂ ਝਾਂਸਿਆਂ ਦੇ ਵਿੱਚ ਨਾ ਆਉਣ, ਦੋ ਚਾਰ ਪੰਜ ਬੰਦਿਆਂ ਕੋਲ ਜਾਣ ਔਰ ਆਪਣੇ ਬੱਚੇ ਅੱਜ ਕੱਲ੍ਹ ਬਹੁਤ ਸਿਆਣੇ ਨੇ ਜੀ, ਬੜੇ ਐਜੂਕੇਟਿਡ ਨੇ, ਉਹਨਾਂ ਦੇ ਹੱਥ ਦੇ ਵਿੱਚ ਸਮਾਰਟਫੋਨ ਹੈਗੇ, ਉਹ ਸਾਰੀ ਰਿਸਰਚ ਕਰ ਸਕਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ। ਬਿਲਕੁਲ। ਹੂੰ
ਤੇ ਹਰ ਇੱਕ ਦਾ ਕੋਈ ਨਾ ਕੋਈ ਰਿਸ਼ਤੇਦਾਰ ਜਾਂ ਬ੍ਰਦਰ ਜਾਂ ਕਜ਼ਨ ਉੱਥੇ ਬੈਠਾ ਹੈਗਾ, ਉਹਨਾਂ ਨਾਲ ਵੀ ਸਲਾਹ ਕਰਨ ਕਿ ਕਿਹੜੇ ਕੋਰਸ 'ਚ ਜਾਣਾ ਹੈਗਾ, ਤੇ ਬੱਚੇ ਨੂੰ ਇੱਕ ਪੇਰੈਂਟਸ ਮੌਕਾ ਦੇਣ ਕਿ ਬੱਚੇ ਤੂੰ ਦੱਸ ਕਿਹੜਾ ਕੋਰਸ ਕਰਨਾ, ਚਾਹੇ ਪੈਸੇ ਉੱਨੀ ਦੀ ਜਗ੍ਹਾ ਇੱਕੀ ਲੱਗ ਜਾਣਗੇ, ਬਟ ਜਿਹਦੇ 'ਚ ਬੱਚੇ ਦਾ ਧਿਆਨ ਹੋਊਗਾ ਉਹਦੇ 'ਚ ਬੈਟਰ ਫਿਊਚਰ ਬੱਚੇ ਦਾ ਬਣਦਾ ਹੈ।
ਬਿਲਕੁਲ। ਹੂੰ ਜੇ ਆਪਾਂ CanAble Immigration ਦੀ ਗੱਲ ਕਰੀਏ, ਬੱਚਾ ਕੋਈ ਤੁਹਾਡੇ ਕੋਲ ਆ ਜਾਂਦਾ Australia ਜਾਣ ਵਾਸਤੇ, ਪਲੱਸ ਟੂ ਕਰਕੇ ਆਂਦਾ, ਤੁਸੀਂ ਉਹਨੂੰ ਕੀ ਗਾਈਡ ਕਰੋਗੇ?
ਜਿਹੜੇ ਬਾਰ੍ਹਵੀਂ ਤੋਂ ਬਾਅਦ ਜਾਣਗੇ ਉਹ ਤਿੰਨ ਸਾਲ ਦੀ ਮਿਨੀਮਮ ਡਿਗਰੀ ਕੋਰਸ ਕਰਨ ਜਾਣਗੇ ਜੀ, ਤਿੰਨ ਜਾਂ ਚਾਰ ਸਾਲ।
ਜੀ ਜੀ।
ਜਿਹੜੇ ਕਈ ਕੋਰਸਿਸ ਤਿੰਨ ਸਾਲ ਦੇ ਨੇ, ਕਈ ਜਿਵੇਂ ਇੰਜੀਨੀਅਰਿੰਗ ਕੋਰਸਿਸ ਹੋ ਗਏ ਜਾਂ ਟੀਚਿੰਗ ਕੋਰਸਿਸ ਹੋ ਗਏ, ਉਹ ਚਾਰ ਸਾਲ ਲਈ ਹੁੰਦੇ ਨੇ।
ਹੂੰ
ਜਿਹੜੇ ਬੱਚਿਆਂ ਨੇ ਇੱਥੇ ਡਿਗਰੀ ਕੀਤੀ ਹੋਈ ਹੈ ਉਹ ਦੋ ਸਾਲ ਦੀ ਮਾਸਟਰਸ ਕਰਨ ਜਾ ਸਕਦੇ ਨੇ।
ਹੂੰ ਜੀ।
ਤੇ ਇਹਨਾਂ ਕੋਰਸਾਂ ਕਰਨ ਤੋਂ ਬਾਅਦ ਦੋ ਸਾਲ ਤੋਂ ਲੈ ਕੇ ਚਾਰ ਸਾਲ ਤੱਕ ਦਾ ਵਰਕ ਪਰਮਿਟ ਮਿਲਦਾ ਹੈਗਾ।
ਜੀ।
ਉਹ ਅਕੋਰਡਿੰਗ ਟੂ ਸਿਟੀ ਕਿਹੜੇ ਜਾ ਰਹੇ ਨੇ ਤਾਂ ਕਿਹੜਾ ਕੋਰਸ ਕਰ ਰਹੇ ਨੇ। ਤੋ ਇੱਕ ਚਾਰ ਸਾਲ ਦੀ ਇੱਕ ਓਪਰਚੁਨਿਟੀ ਹੈਗੀ ਹੈ ਕਿ ਤੁਸੀਂ ਉਸ ਤੋਂ ਬਾਅਦ ਜੇ ਕਿਸੇ ਨੇ ਪਰਮਨੈਂਟ ਰੈਜ਼ੀਡੈਂਸੀ ਫਾਈਲ ਕਰਨੀ ਹੈ, ਉਹ ਵੀ ਕਰ ਸਕਦਾ ਹੈਗਾ, ਜਾਂ ਫਰਦਰ ਵਰਕ ਪਰਮਿਟ ਅਪਲਾਈ ਕਰਨਾ ਹੈ, ਜਾਂ ਉੱਥੋਂ ਦੇ ਐਕਸਪੀਰੀਅੰਸ ਨੂੰ ਲੈ ਕੇ।
ਬਿਲਕੁਲ। ਹੂੰ ਹੂੰ
ਕਈ ਮੇਰੇ Students Australia ਤੋਂ ਡਿਗਰੀ ਕਰਕੇ ਕੋਈ ਸਵੀਡਨ ਬੈਠਾ ਹੋਇਆ ਜੀ, ਕੋਈ ਅਮਰੀਕਾ ਦੇ ਵਿੱਚ ਬੈਠਾ ਹੋਇਆ, ਤੇ ਉਹ ਇਹ ਨਹੀਂ ਹੈ ਕਿ ਸਿਰਫ ਉਹਨਾਂ ਨੂੰ ਪੀਆਰ ਦੀ ਭੁੱਖ ਸੀਗੀ, ਬਟ ਹੁਣ ਅਮਰੀਕਾ ਦੀ ਵੱਡੀ ਵੱਡੀ ਕੰਪਨੀਆਂ ਜਾਂ ਸਵੀਡਨ ਦੀ ਵੱਡੀ ਵੱਡੀ ਕੰਪਨੀਆਂ 'ਚ ਜਾ ਕੇ ਪੋਸਟ ਹੋਏ ਆ।
ਹੂੰ ਬਿਲਕੁਲ। ਹੂੰ ਬਿਲਕੁਲ।
ਉਹਨਾਂ ਨੇ ਆਪਣੀ ਗਰੋਥ ਦੇਖਣੀ ਹੈ, ਨਾ ਕਿ ਸਿਰਫ ਇੱਕ ਕੰਪਨੀ, ਇੱਕ ਕੰਟਰੀ 'ਚ ਸਟਕ ਹੋ ਕੇ ਕਿ ਬਸ ਮੈਂ ਇੱਥੇ ਪਹੁੰਚ ਗਿਆ ਤੇ ਹੁਣ ਇਸ ਤੋਂ ਬਾਅਦ ਮੇਰਾ ਜਿਹੜਾ ਪ੍ਰੋਗਰੈਸ ਕਰਨ ਦਾ ਸਿਲਸਿਲਾ ਖਤਮ ਹੋ ਜਾਵੇ।
ਹੂੰ ਬਿਲਕੁਲ। ਖਿਲਨ ਜੀ, ਇੱਕ ਇਹ ਬਹੁਤ ਦੇਖਣ ਨੂੰ ਮਿਲਦਾ, ਜਦੋਂ ਬੱਚੇ ਦਾ ਕੋਰਸ ਪੂਰਾ ਹੋ ਜਾਂਦਾ ਹੈ, ਕਈ ਵਾਰੀ ਕਾਲਜ ਕਹਿ ਦਿੰਦਾ ਵੀ ਅੱਗੇ ਤੁਹਾਡੇ ਵਾਸਤੇ ਕੋਈ ਰਾਹ ਨਹੀਂ ਹੈਗਾ, ਵੀ ਤੁਹਾਡਾ ਕੋਰਸ ਪੂਰਾ ਹੋ ਗਿਆ, ਹੁਣ ਤੁਸੀਂ ਵਾਪਸ ਇੰਡੀਆ ਜਾਓ। ਇਹ ਕਿਉਂ ਦਿੱਕਤ ਆਉਂਦੀ ਹੈ ਇੱਦਾਂ ਦੀ?
ਨਹੀਂ ਸਰ, ਇਹ ਪ੍ਰੀ ਡਿਫਾਈਨਡ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਬੱਚਾ ਡਿਗਰੀ ਕਰੇਗਾ, ਉਹਨੂੰ ਮੈਲਬਨ, ਸਿਡਨੀ, ਬ੍ਰਿਸਬੇਨ 'ਚ ਦੋ ਸਾਲ ਦਾ ਵਰਕ ਪਰਮਿਟ ਮਿਲੇਗਾ।
ਹੂੰ
ਇਹਨਾਂ ਤਿੰਨਾਂ ਸ਼ਹਿਰਾਂ ਤੋਂ ਇਲਾਵਾ ਕੋਈ ਹੋਰ ਸ਼ਹਿਰ ਜਾਏਗਾ ਤਾਂ ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ।
ਹੂੰ ਠੀਕ ਹੈ।
ਜੇ ਮਾਸਟਰਸ ਕਰੇਗਾ ਬੱਚਾ ਕਿਸੇ ਵੀ ਸ਼ਹਿਰ 'ਚ, ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ ਮੈਲਬਨ, ਸਿਡਨੀ, ਬ੍ਰਿਸਬੇਨ 'ਚ, ਤੇ ਇਹਨਾਂ ਸ਼ਹਿਰਾਂ ਤੋਂ ਇਲਾਵਾ ਜਿਵੇਂ ਐਡਲੇਡ ਹੋ ਗਿਆ, ਪਰਥ ਹੋ ਗਿਆ, ਨਿਊ ਕਾਸਲ ਹੋ ਗਿਆ, ਇਹਨਾਂ 'ਚ ਚਾਰ ਸਾਲ ਦਾ ਵਰਕ ਪਰਮਿਟ ਮਿਲੂਗਾ।
ਹੂੰ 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 ਹੂੰ
ਹੁਣ ਬੱਚਾ ਉੱਥੇ ਪਹੁੰਚ ਕੇ ਆਪਣਾ ਬੈਚਲਰਸ ਡਿਗਰੀ ਨੂੰ ਛੱਡ ਕੇ ਕਿਸੇ ਹੋਰ ਛੋਟੇ ਮੋਟੇ ਡਿਪਲੋਮਾ ਕੋਰਸ 'ਚ ਐਨਰੋਲ ਹੋ ਜਾਏਗਾ, ਤਾਂ ਹਾਂ, ਉਸ ਤੋਂ ਬਾਅਦ ਵਰਕ ਪਰਮਿਟ ਨਹੀਂ ਮਿਲਦਾ।
ਹੂੰ ਬਿਲਕੁਲ ਹੂੰ ਬਿਲਕੁਲ।
ਤੇ ਬੱਚੇ ਉਹੀ ਗਲਤ ਇਨਫੋਰਮੇਸ਼ਨ ਇੱਥੇ ਸਪਰੈਡ ਕਰ ਦਿੰਦੇ ਆ ਕਿ ਮੈਨੂੰ ਵਰਕ ਪਰਮਿਟ ਮਿਲਦਾ, ਕਿਉਂਕਿ ਪੌੜੀ ਜੇ ਆਪਾਂ ਇਸ ਪੌੜੀ ਤੇ ਚੜ੍ਹੇ ਹਾਂ, ਜੇ ਨੀਚੇ ਉਤਰਾਂਗੇ ਤਾਂ ਗਵਰਨਮੈਂਟ ਕਿਤੇ ਨਾ ਕਿਤੇ ਪਨਿਸ਼ ਕਰਦੀ ਹੈ ਜੀ ਆਪਾਂ ਨੂੰ।
ਹੂੰ ਬਿਲਕੁਲ। ਹੂੰ ਤੇ ਇਹਦੀ Australia ਦੀ ਰਿਕੁਆਇਰਮੈਂਟ ਕੀ ਹੋਊਗੀ, ਜੇ ਆਪਾਂ ਕਹਿ ਦਈਏ ਕਿੰਨਾ ਕੁ ਖਰਚਾ ਆਉਂਦਾ ਇਸ 'ਚ?
ਦੇਖੋ, ਪਲੱਸ ਟੂ ਪਾਸ ਵਾਲੇ ਜਿਹੜੇ ਬੱਚੇ ਨੇ, ਉਹਨਾਂ ਨੂੰ ਛੇ ਬੈਂਡ ਜਾਂ ਪੀਟੀਈ ਦੇ ਵਿੱਚ ਅਠਵੰਜਾ ਚਾਹੀਦੇ ਨੇ। ਅੱਜ ਕੱਲ ਪੰਜਾਹ ਪਚਵੰਜਾ ਪਰਸੈਂਟ ਦਾ ਜ਼ਮਾਨਾ ਖਤਮ ਹੋ ਗਿਆ ਜੀ, ਘੱਟੋ ਘੱਟ ਪੈਂਹਠ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਬਾਰ੍ਹਵੀਂ ਚ ਨੰਬਰ ਹੋਣ।
ਹੂੰ ਜੀ। ਹੂੰ
ਤੇ ਪ੍ਰੈਫਰੇਬਲੀ ਕਿ ਜੀ ਪੰਜਾਬ ਬੋਰਡ ਨੂੰ ਬੜੀ ਦਿੱਕਤ ਆ ਰਹੀ ਹੈ, ਸੀਬੀਐਸਈ, ਆਈਸੀਐਸਈ ਬੱਚਿਆਂ ਨੂੰ ਉਹ ਫੜਦੇ ਨੇ ਤੇ ਪੰਜਾਬ ਬੋਰਡ ਨੂੰ ਤਾਂ ਲਾ ਲਓ ਜੀ ਬਹੁਤ ਔਖਾ ਹੋ ਰਿਹਾ।
ਹੂੰ
ਤਾਂ ਮੈਂ ਜਿਹੜੇ ਪੇਰੈਂਟਸ, ਕਈ ਬਹੁਤ ਸਾਰੇ ਮੈਂ ਦੇਖਿਆ ਜੀ Students ਜਿਨ੍ਹਾਂ ਨੇ ਦਸਵੀਂ ਤਾਂ ਸੀਬੀਐਸਈ ਕੀਤੀ ਹੁੰਦੀ ਹੈ ਤੇ ਬਾਰ੍ਹਵੀਂ ਦੇ ਵਿੱਚ ਪੰਜਾਬ ਬੋਰਡ ਚ ਆ ਜਾਂਦੇ ਆ, ਉਹਨਾਂ ਨੂੰ ਤਾਂ ਬੇਸਿਕਲੀ ਕੋਈ ਵੀ ਯੂਨੀਵਰਸਿਟੀ ਨਹੀਂ ਲੈ ਰਹੀ ਹੈਗੀ।
ਆਈਲੈਟਸ ਦੀ ਪ੍ਰੋਬਲਮ। ਹੂੰ
ਜਿਨ੍ਹਾਂ ਨੇ ਡਿਗਰੀ ਕੀਤੀ ਹੋਈ ਹੈ, ਉਹਨਾਂ ਨੂੰ ਤਕਰੀਬਨ ਪਚਵੰਜਾ ਤੋਂ ਲੈ ਕੇ ਸੱਠ ਪੈਂਹਠ ਪਰਸੈਂਟ ਤੱਕ ਨੰਬਰ ਚਾਹੀਦੇ ਹੈਗੇ, ਤੇ ਭਾਵੇਂ ਪੰਜਾਬ, ਪੰਜਾਬੀ, ਜੀਐਨਡੀਯੂ, ਪੀਟੀਯੂ, ਕਿਹੜੀ ਮਰਜ਼ੀ ਯੂਨੀਵਰਸਿਟੀ ਚੋਂ ਕੀਤੀ ਹੋਈ।
ਜੀ। ਹੂੰ
ਤੇ ਫੰਡਸ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਫੰਡਸ ਅਰਾਊਂਡ ਤੀਹ ਤੋਂ ਲੈ ਕੇ ਪੈਂਤੀ ਲੱਖ ਤੱਕ ਵੀ ਸ਼ੋਅ ਕਰਨੇ ਪੈਂਦੇ ਨੇ ਜੀ।
ਹੂੰ
ਪਰ ਅੱਜ ਕੱਲ੍ਹ ਕੀ ਹੈ ਕਿ ਕਈ ਯੂਨੀਵਰਸਿਟੀਜ਼, ਕਾਲਜਿਸ ਇੱਕ ਸਾਲ ਦੀ ਫੀਸ ਐਡਵਾਂਸ ਲੈ ਲੈਂਦੀ ਹੈ, ਤਾਂ ਜੇ ਬੱਚਾ ਇੱਕ ਸਾਲ ਦੀ ਫੀਸ ਐਡਵਾਂਸ ਪੇ ਕਰਨ ਨੂੰ ਤਿਆਰ ਹੈ ਤਾਂ ਸਿਰਫ ਸਾਢੇ ਅਠਾਰਾਂ ਉੱਨੀ ਲੱਖ ਰੁਪਇਆ ਸ਼ੋਅ ਕਰਨਾ ਹੈ ਜੀ ਆਪਾਂ।
ਹੂੰ ਹੂੰ
ਤੇ ਇੰਨੇ ਪੈਸੇ ਸ਼ੋਅ ਕਰਕੇ, ਤੇ ਪੇਰੈਂਟਸ ਦੀ ਇਨਕਮ ਬੜੀ ਇੰਪੋਰਟੈਂਟ ਹੈ ਜੀ, ਕਿ ਅੱਜ ਕੱਲ੍ਹ ਮਿਨੀਮਮ ਕੋਈ ਵੀ ਯੂਨੀਵਰਸਿਟੀ ਜਾਂ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਪੇਰੈਂਟਸ ਦੀ ਸਾਲਾਨਾ ਇਨਕਮ ਬਾਰਾਂ ਲੱਖ ਰੁਪਏ ਦੇ ਆਸ-ਪਾਸ ਹੋਣੀ ਚਾਹੀਦੀ ਹੈ, ਚਾਹੇ ਉਹ ਇਕੱਲੇ ਫਾਦਰ ਦੀ ਹੋਵੇ, ਚਾਹੇ ਫਾਦਰ ਮਦਰ ਦੀ ਮਿਲਾ ਕੇ ਹੋਵੇ, ਜਾਂ ਕੁਝ ਗ੍ਰੈਂਡ ਪੇਰੈਂਟਸ ਜਿਵੇਂ ਦਾਦਾ ਦਾਦੀ ਜਾਂ ਨਾਨਾ ਨਾਨੀ ਕੁਝ ਪਰਸੈਂਟ ਉਹ ਵੀ ਸ਼ੋਅ ਕਰ ਸਕਦੇ ਹੈਗੇ।
ਹੂੰ ਹੋਣੀ ਚਾਹੀਦੀ ਹੈ। ਹੂੰ ਹੂੰ ਪਰ ਕੀ ਲੱਗਦਾ, ਜਿਵੇਂ ਬੱਚਾ Australia ਤੁਸੀਂ ਭੇਜ ਦਿੰਦੇ ਹੋ, ਸਟੱਡੀ ਦੇ ਨਾਲ ਨਾਲ ਵਰਕ ਕਰ ਸਕਦਾ?
ਹਾਂਜੀ, ਚੌਵੀ ਘੰਟੇ ਹਫਤੇ ਦੇ ਵਿੱਚ ਉਹ ਕੰਮ ਕਰ ਸਕਦੇ ਆ ਜੀ।
ਹੂੰ।
ਮਤਲਬ ਅੱਠ ਤੀਏ ਚੌਵੀ, ਮਤਲਬ ਜੇ ਤੁਸੀਂ ਲਗਾ ਲਓ ਤਿੰਨ ਦਿਨ ਉਹ ਕਾਲਜ ਯੂਨੀਵਰਸਿਟੀ ਜਾਵੇ ਤਾਂ ਅੱਠ ਤੀਏ ਚੌਵੀ, ਤਿੰਨ ਦਿਨ ਕੰਮ ਕਰੇ ਤੇ ਇੱਕ ਦਿਨ ਉਹਦੇ ਕੋਲ ਸਪੇਅਰ ਟਾਈਮ ਹੈ ਤਾਂ ਕਿ ਉਹ ਆਪਣੇ ਘਰ ਦਾ ਕੰਮ ਜਾਂ ਐਂਟਰਟੇਨਮੈਂਟ ਜਾਂ ਕੁਝ ਘੁੰਮਣ ਫਿਰਨ ਜਾ ਸਕੇ।
ਜੀ। ਹੂੰ। ਕੀ ਲੱਗਦਾ Australia ਨੇ ਕੋਈ ਫਿੱਟ ਕੀਤਾ ਸਿਸਟਮ ਵੀ ਇੰਨੇ ਬੱਚੇ ਹੀ ਸਾਲ ਦੀ ਅਸੀਂ ਲਵਾਂਗੇ?
ਦੇਖੋ, ਮੈਂ ਤੁਹਾਨੂੰ ਦੱਸਾਂ, ਸ਼ੁਰੂ ਤੋਂ ਹੀ Australia ਦੇ ਵਿੱਚ ਜ਼ਿਆਦਾ ਨੰਬਰ ਨਹੀਂ ਗਿਆ ਜੀ।
ਹੂੰ।
ਦੋ ਹਜ਼ਾਰ ਉੱਨੀ ਤੱਕ ਤਾਂ ਇੰਡੀਆ ਤੋਂ ਤਕਰੀਬਨ ਚਾਲੀ ਹਜ਼ਾਰ ਸਟੂਡੈਂਟ ਜਾਂਦਾ ਸੀ, ਬਟ ਕੋਵਿਡ ਤੋਂ ਬਾਅਦ ਇਹਨਾਂ ਨੇ ਵੀ ਨੰਬਰ ਵਧਾਏ ਸੀਗੇ, ਤਾਂ ਤਕਰੀਬਨ ਪੈਂਹਠ ਸੱਤਰ ਹਜ਼ਾਰ ਤੱਕ ਸਟੂਡੈਂਟ ਪਹੁੰਚ ਗਿਆ ਸੀਗਾ।
ਜੀ।
ਬਟ ਹੁਣ ਲੇਟੈਸਟ ਜਿਹੜੀ ਗਾਈਡਲਾਈਨ ਆਈ ਹੈ, ਇਹਨਾਂ ਨੇ ਕੈਪ ਲਗਾਤੀ ਹੈ, ਜਿਹਨੂੰ ਕਪੈਸਿਟੀ ਕਹਿੰਦੇ ਆ।
ਹੂੰ। ਜੀ। ਜੀ।
ਤਾਂ ਹੁਣ ਇਹਨਾਂ ਨੇ ਦੋ ਲੱਖ ਸੱਤਰ ਹਜ਼ਾਰ ਸਟੂਡੈਂਟ ਹੀ ਪੂਰੇ ਵਰਲਡ ਤੋਂ ਲੈਣਾ ਤੇ ਹਰ ਯੂਨੀਵਰਸਿਟੀ ਕਾਲਜ ਨੂੰ ਇੱਕ ਸੈੱਟ ਨੰਬਰ ਦੇਤਾ ਕਿ ਤੁਸੀਂ ਕਿਸੇ ਯੂਨੀਵਰਸਿਟੀ ਨੂੰ ਦੋ ਹਜ਼ਾਰ, ਕਿਸੇ ਨੂੰ ਤਿੰਨ ਹਜ਼ਾਰ, ਕਿਸੇ ਨੂੰ ਚਾਰ ਹਜ਼ਾਰ, ਵੀ ਤੁਸੀਂ ਐਨੂਅਲ ਇੰਨੇ ਬੱਚੇ ਹੀ ਇੰਟਰਨੈਸ਼ਨਲ ਲੈ ਸਕਦੇ ਹੈਗੇ ਹੋ।
ਹੂੰ। ਐਨੂਅਲੀ। ਹੂੰ। ਹੂੰ।
ਸੋ ਹੁਣ ਇਸ ਫੈਬਰੀ ਦੋ ਹਜ਼ਾਰ ਪੱਚੀ ਦੇ ਵਿੱਚ ਨੈਕਸਟ ਇਨਟੇਕ ਹੈਗਾ ਜੀ, ਪਰ ਸੀਟਾਂ ਦਾ ਹੁਣ ਰੌਲਾ ਪੈ ਜਾਣਾ। ਤਾਂ ਮੈਂ ਸਾਰੇ ਪੇਰੈਂਟਸ ਤੇ ਸਟੂਡੈਂਟਸ ਨੂੰ ਇਹੀ ਕਹੂੰਗਾ ਕਿ ਜਲਦ ਤੋਂ ਜਲਦ ਫਰਵਰੀ ਦੀ ਆਫਰ ਲੈਟਰਸ ਤੇ ਆਪਣਾ ਜੋ ਵੀ ਅਗਲਾ ਪ੍ਰੋਸੈਸ ਹੈਗਾ, ਫਾਈਨੈਂਸ਼ੀਅਲ ਡਾਕੂਮੈਂਟਸ ਦਿਖਾ ਕੇ ਆਪਣੀ ਸੀਟ ਨੂੰ ਰਿਜ਼ਰਵ ਕਰ ਲੈਣ, ਕਿਉਂਕਿ ਮੈਨੂੰ ਲੱਗਦਾ ਜੀ ਆਉਣ ਵਾਲੇ ਤੀਹ ਪੈਂਤੀ ਦਿਨਾਂ ਦੇ ਵਿੱਚ ਇਹ ਸੀਟਸ ਫੈਬਰੂਅਰੀ ਦੀਆਂ ਖਤਮ ਹੋ ਜਾਣਗੀਆਂ, ਤਾਂ ਫਿਰ ਆਪਾਂ ਨੂੰ ਨੈਕਸਟ ਇਨਟੇਕ ਜਿਹੜੀ ਜੁਲਾਈ ਦੇ ਵਿੱਚ ਹੈ, ਉਹਦੇ ਵਾਸਤੇ ਵੇਟ ਕਰਨਾ ਪੈਣਾ।
ਹੂੰ। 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 ਕਿੰਨੇ ਕਿੰਨੇ ਸਮੇਂ ਦਾ ਪ੍ਰੋਸੈਸ ਹੈ Australia ਦਾ?
ਦੇਖੋ ਜੀ, ਜੇ ਬੱਚਾ ਅੱਜ ਸਾਡੇ ਕੋਲ ਕੋਈ ਆਂਦਾ ਹੈਗਾ, ਡਿਸਾਈਡ ਕਰਦਾ ਮੈਂ ਇਹ ਕੋਰਸ ਕਰਨਾ ਹੈ, ਤਾਂ ਜਿਹੜਾ ਟਾਈਮਲਾਈਨ ਲਾਈ ਹੈ ਜੀ, ਜਿਹੜੀ ਆਫਰ ਲੈਟਰ ਹੈ ਉਹ ਹਫਤੇ ਤੋਂ ਲੈ ਕੇ ਤਿੰਨ ਹਫਤੇ ਤੱਕ ਆਫਰ ਲੈਟਰ ਉਹਦੀ ਆ ਜਾਂਦੀ ਹੈ, ਤੇ ਇਹ ਇੰਨਾ ਹੀ ਸਮਾਂ ਉਸ ਤੋਂ ਬਾਅਦ ਜਿਹੜੇ ਫਾਈਨੈਂਸ਼ੀਅਲ ਜਾਂ ਅਦਰ ਇਨਕਮ ਡਾਕੂਮੈਂਟ ਸਬਮਿਟ ਕਰਵਾਉਂਦੇ ਆ, ਕਈ ਯੂਨੀਵਰਸਿਟੀਜ਼ ਇੰਟਰਵਿਊ ਲੈਂਦੀਆਂ ਹੈਗੀਆਂ, ਤੇ ਉਸ ਤੋਂ ਬਾਅਦ ਅਸੀਂ ਵੀਜ਼ਾ ਫਾਈਲ ਕਰ ਦਿੰਦੇ ਆ।
ਹੂੰ। ਹੂੰ।
ਤੇ ਵੀਜ਼ਾ ਫਾਈਲ ਨੂੰ ਵੀ ਅੱਜ ਕੱਲ੍ਹ ਅਬਾਊਟ ਫੋਰ ਟੂ ਫਾਈਵ ਵੀਕਸ ਲੱਗਦੇ। ਤਾਂ ਤੁਸੀਂ ਮੋਟਾ-ਮੋਟਾ ਲਗਾ ਲਓ ਜੀ, ਜੇ ਅਬਾਊਟ ਤਿੰਨ ਸਾਢੇ ਤਿੰਨ ਮਹੀਨੇ ਦਾ ਟੋਟਲ ਪ੍ਰੋਸੈਸ ਹੈਗਾ।
ਜੀ।
ਸੋ ਹੁਣ ਅਕਤੂਬਰ ਕਹਿ ਲਓ ਚੜ੍ਹ ਗਿਆ ਹੈਗਾ, ਤੇ ਅਕਤੂਬਰ, ਨਵੰਬਰ, ਦਸੰਬਰ ਹੈਗਾ, ਤੇ ਫਰਵਰੀ ਦੇ ਵਿੱਚ ਨੈਕਸਟ ਇਨਟੇਕ ਹੈਗਾ।
ਹੂੰ।
ਤਾਂ ਤਾਂ ਹੀ ਕਹਿ ਰਹੇ ਵੀ ਐਂਪਲ ਆਫ ਟਾਈਮ ਲੈ ਲਈਏ ਤਾਂ ਕਿ ਆਪਾਂ ਨੂੰ ਐਂਡ ਦੇ ਵਿੱਚ ਹੜਬੜੀ ਨਾ ਹੋਵੇ ਜੀ ਮੇਰਾ ਵੀਜ਼ਾ ਨਹੀਂ ਆਇਆ ਤੇ ਮੇਰਾ ਕੋਰਸ ਚਾਲੂ ਹੋਣ ਵਾਲਾ।
ਖਿਲਨ ਜੀ, ਆਖਰੀ ਸਵਾਲ ਆ, ਬੁਰਾ ਨਾ ਮੰਨਿਓ, ਕਈ ਵਾਰੀ ਇਮੀਗ੍ਰੇਸ਼ਨ ਵਾਲੇ ਕੀ ਕਰਦੇ ਆ, ਗਲਤ ਡਾਕੂਮੈਂਟ ਲਗਾ ਕੇ ਬੱਚੇ ਨੂੰ ਤੋਰਨ ਦੀ ਕਰਦੇ ਆ, ਪਰ ਉੱਥੇ ਜਾ ਕੇ ਬੱਚਾ ਫਸ ਜਾਂਦਾ ਹੈ।
ਮੈਂ ਮੈਂ ਉਹੀ ਕਹਿ ਰਿਹਾ ਜੀ, ਇਹਦੇ ਵਿੱਚ ਬੱਚੇ ਨੂੰ ਪਤਾ ਹੁੰਦਾ ਹੈ ਕਿ ਮੈਂ ਕਿਹੜਾ ਡਾਕੂਮੈਂਟ ਦੇ ਰਿਹਾ ਇਮੀਗ੍ਰੇਸ਼ਨ।
ਹੂੰ।
ਸੋ ਕੋਈ ਵੀ ਇਮੀਗ੍ਰੇਸ਼ਨ ਵਾਲਾ ਜਾਂ ਕੋਈ ਵੀ ਆਪਣੇ ਵੱਲੋਂ ਕੋਈ ਡਾਕੂਮੈਂਟ ਨਹੀਂ ਲਗਾਏਗਾ ਜੀ।
ਨਹੀਂ, ਕਈ ਵਾਰੀ ਕਹਿੰਦੇ ਆ ਕੋਈ ਨਹੀਂ ਅਸੀਂ ਤਿਆਰ ਕਰਕੇ ਲਗਾ ਦਾਂਗੇ, ਟੈਨਸ਼ਨ ਨਾ ਲਓ, ਭੇਜ ਦਾਂਗੇ ਤੁਹਾਨੂੰ ਅਸੀਂ।
ਦੇਖੋ, ਮੈਂ ਤਾਂ ਕਹੂੰਗਾ ਇਹਨਾਂ ਇਹਨਾਂ ਬੰਦਿਆਂ ਤੋਂ ਬਚੋ ਜੀ ਜਿੰਨਾ ਬਚ ਸਕਦੇ ਹੋ, ਕਿਉਂਕਿ ਇਮੀਗ੍ਰੇਸ਼ਨ ਕੋਲ ਵੀਹ ਵੀਹ ਸਾਲ ਦਾ ਰਿਕਾਰਡ ਰਹਿੰਦਾ ਹੈਗਾ।
ਹੂੰ। ਹੂੰ। ਬਿਲਕੁਲ।
ਨੋ ਡਾਊਟ ਕਈਆਂ ਦਾ ਨਹੀਂ ਪਤਾ ਲੱਗਦਾ, ਬਟ ਚੱਕਰ ਕੀ ਹੈ ਜੀ ਕਿ ਆਪਣੇ ਹੀ ਕੰਮ ਖਰਾਬ ਕਰਦੇ ਹੈ।
ਹੂੰ।
ਕਿਸੇ ਦੋਸਤ ਮਿੱਤਰ ਨੂੰ ਦੱਸਿਆ ਹੁੰਦਾ ਕਿ ਮੈਂ ਇਸ ਕਾਗਜ਼ ਪੱਤਰ ਤੇ ਆਇਆ ਹੈਗਾ, ਤੇ ਕੱਲ ਨੂੰ ਜਿਵੇਂ ਕਹਿੰਦੇ ਆਪਣੇ ਹੀ ਆਪਣੇ ਪਿੱਠ ਪਿੱਛੇ ਛੁਰਾ ਘੋਪਦੇ ਆ।
ਹੂੰ। ਹੂੰ।
ਤਾਂ ਬਹੁਤ ਸਾਰੇ ਇਹੋ ਜਿਹੇ ਮੈਂ ਕੇਸਿਸ ਦੇਖੇ ਆ ਜੀ ਕਿ ਆਪਣੇ ਹੀ ਫਰੈਂਡਸ ਜਾਂ ਰਿਲੇਟਿਵਸ ਆਪਣੇ ਹੀ ਬੰਦਿਆਂ ਵਾਸਤੇ ਖਬਰ ਦੇ ਕੇ, ਤੇ ਉਸ ਤੋਂ ਬਾਅਦ ਤਾਂ ਸਿਰਫ ਤੁਹਾਨੂੰ ਡਿਪੋਰਟੇਸ਼ਨ ਦਾ ਹੀ ਇੱਕ
ਹੂੰ। ਹੂੰ।
ਲਾਸਟ ਰਿਜ਼ੋਰਟ ਰਹਿ ਜਾਂਦਾ ਜੀ, ਤੇ ਕਈ ਸਾਲਾਂ ਲਈ ਉਹ ਤੁਹਾਨੂੰ ਬੈਨ ਵੀ ਕਰ ਦਿੰਦੇ ਆ।
ਹੂੰ
ਤੇ ਤਰੀਕੇ ਹੁੰਦੇ ਆ ਜੀ ਬੇਸਿਕਲੀ, ਬਟ ਉਹ ਸ਼ਾਰਟਕਟ ਨਹੀਂ ਪਾਲਣਾ ਚਾਹੀਦਾ ਜੀ।
ਹੂੰ ਹੂੰ
ਤੁਸੀਂ ਸਾਡੇ ਆਫਿਸ, ਮੈਂ ਤਾਂ Students ਪੇਰੈਂਟਸ ਨੂੰ ਇਹੀ ਕਹੂੰਗਾ, ਵਿਜ਼ਿਟ ਕਰਕੇ ਆਪਾਂ ਸੋਲੂਸ਼ਨਸ ਕੱਢਣ ਦੀ ਗੱਲ ਕਰੀਏ, ਨਾ ਕਿ ਕੋਈ ਜਾਲੀ ਡਾਕੂਮੈਂਟ ਵੀ ਜਾਲੀ ਫੰਡ ਲਗਾ ਦਿਓ ਜਾਂ ਜਾਲੀ ਬੈਂਕ ਸਟੇਟਮੈਂਟਸ ਲਗਾ ਦਿਓ।
ਹੂੰ ਹੂੰ ਹੂੰ
ਉਹਦਾ ਅੱਜ ਨਹੀਂ ਕੱਲ ਕਿਸ ਬੱਚੇ ਨੂੰ ਖਾਮਿਆਜਾ ਭੁਗਤਣਾ ਹੀ ਪੈਣਾ ਜੀ।
ਹੂੰ ਪਰ ਇੰਨਾ ਪੈਸਾ ਲਾਇਆ, ਉਹ ਸਭ ਵੇਸਟ ਹੀ ਹੋਏਗਾ। ਕੋਈ ਵੀ ਬੱਚਾ ਅਗਰ ਇੱਥੋਂ ਗਲਤ ਡਾਕੂਮੈਂਟ ਲਾ ਕੇ ਚੜ੍ਹ ਜਾਂਦਾ ਜਹਾਜ਼, ਉੱਥੇ ਜਾ ਕੇ ਸਾਲ ਬਾਅਦ, ਛੇ ਮਹੀਨੇ ਬਾਅਦ ਦਿੱਕਤ ਆਏਗੀ ਆਏਗੀ, ਤਾਂ ਉਦੋਂ Australia ਦੇ ਵਿੱਚ ਕੀ ਉਹ ਫਿਰ ਰਿਐਕਸ਼ਨ ਕੀ ਹੁੰਦਾ ਉਸ ਚੀਜ਼ ਦਾ?
ਦੇਖੋ, ਉਹਨੂੰ ਉੱਥੇ ਜਾ ਕੇ ਨੋਟਿਸ ਮਿਲ ਜਾਂਦਾ ਜੀ ਕਿ ਤੁਸੀਂ ਅਠਾਈ ਦਿਨਾਂ ਦੇ ਵਿੱਚ ਨੋਟਿਸ ਦਾ ਸਾਨੂੰ ਜਵਾਬ ਦਿਓ, ਤੇ ਜੇ ਉਸ ਜਵਾਬ ਦੇਣ ਲਈ ਫਿਰ ਵਕੀਲਾਂ ਕੋਲ ਭੱਜੇਗਾ ਜੀ।
ਹੂੰ ਬਿਲਕੁਲ
ਵਕੀਲ ਅੱਜ ਕੱਲ੍ਹ ਪੰਜ ਪੰਜ ਛੇ ਛੇ ਹਜ਼ਾਰ ਡਾਲਰ ਦਾ ਫੀਸ ਚਾਰਜ ਕਰਦੇ ਆ ਜੀ, ਤੇ ਉਹ ਸਿਰਫ ਇੱਕ ਟਾਈਮ ਖਰੀਦਣ ਦਾ ਮੁਹਿੰਮ ਹੁੰਦਾ, ਕਿਉਂਕਿ ਕੋਈ ਵੀ ਇਮੀਗ੍ਰੇਸ਼ਨ ਵਿਦਆਊਟ ਐਨੀ ਪ੍ਰੂਫ ਕਿਸੇ ਨੂੰ ਨੋਟਿਸ ਨਹੀਂ ਭੇਜਦੀ।
ਬਿਲਕੁਲ ਬਿਲਕੁਲ।
ਸੋ ਇਹ ਬੱਚੇ ਨੂੰ ਵੀ ਪਤਾ ਹੁੰਦਾ ਕਿ ਮੇਰਾ ਜਿਹੜਾ ਝੂਠ ਫੜਿਆ ਗਿਆ ਹੈਗਾ, ਉਹ ਵੱਧ ਤੋਂ ਵੱਧ ਸਾਲ, ਦੋ ਸਾਲ, ਤਿੰਨ ਸਾਲ ਟਪਾ ਲੂਗਾ, ਬਟ ਇਵੈਂਚੁਅਲੀ ਮੈਂ ਤੁਹਾਨੂੰ ਦੱਸਿਆ ਉਹਨੂੰ ਡਿਪੋਰਟੇਸ਼ਨ ਆਰਡਰ ਹੀ ਮਿਲੇਗਾ ਤੇ ਵਾਪਸ ਹੀ ਆਉਣਾ ਪੈਣਾ ਉਹਨਾਂ ਨੂੰ।
ਹੂੰ ਜੇ ਆਪਾਂ Australia ਦੀ ਗੱਲ ਕਰ ਲਈਏ, ਸਟੂਡੈਂਟ ਵੀਜ਼ੇ ਤੇ ਬੱਚਾ ਜਾ ਰਿਹਾ, ਸਟੱਡੀ ਉਹਦੀ ਪੂਰੀ ਹੋ ਗਈ, ਉਸ ਤੋਂ ਬਾਅਦ ਕੰਮਕਾਜ ਮਿਲ ਰਿਹਾ ਉੱਥੇ?
ਬਿਲਕੁਲ ਮਿਲ ਰਿਹਾ ਜੀ। ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਜਿਹੜੇ
ਕਿਉਂਕਿ ਜਿਵੇਂ Canada ਦੇ ਵਿੱਚ ਹੋਇਆ ਰਿਸੈਸ਼ਨ ਬਹੁਤ ਜ਼ਿਆਦਾ ਵੱਡਾ ਆਇਆ, ਸਾਰੇ ਲੋਕੀ ਘਬਰਾਏ ਹੋਏ ਆ ਜਿਨ੍ਹਾਂ ਦੇ ਬੱਚੇ ਬਾਹਰ ਨੇ, ਵੀ ਪਤਾ ਨਹੀਂ ਕੰਮ ਮਿਲਣਾ ਕਿ ਨਹੀਂ। ਕਈ ਤਾਂ ਵਾਪਸ ਪੰਜਾਬ ਨੂੰ ਮੁੜ ਕੇ ਇੱਥੇ ਆ ਕੇ ਨਵੇਂ ਸਿਰੋਂ ਕੰਮ ਕਰਦੇ ਪਏ ਨੇ।
ਸਰ ਇਹ ਨਾ ਮੈਂ ਤੁਹਾਨੂੰ ਦੱਸਾਂ ਨਾ ਕਿ ਅੱਜ ਜਿਹੜਾ ਅਨਇੰਪਲੋਇਮੈਂਟ ਰੇਟ ਹੈ ਉਹ Canada ਦਾ ਕਾਫੀ ਅਪ ਹੋ ਗਿਆ ਜੀ, ਬਟ Australia ਨੇ ਲਿਮਿਟਿਡ ਨੰਬਰਸ ਹੀ ਲਿੱਤੇ ਹੈ ਸ਼ੁਰੂ ਸ਼ੁਰੂ ਤੋਂ।
ਹੂੰ ਹੂੰ
ਉਹਨਾਂ ਨੇ ਕਦੇ ਵੀ ਆਪਣਾ ਜਿਵੇਂ ਕਹਿ ਲਈਏ ਵੀ ਗੇਟ ਪੂਰਾ ਖੋਲ੍ਹਿਆ ਹੀ ਨਹੀਂ ਹੈਗਾ, ਤੇ ਇਸ ਕਰਕੇ ਉੱਥੇ ਇੰਪਲੋਇਮੈਂਟ ਦਾ ਜਾਂ ਉੱਥੇ ਰੈਂਟਲ ਲਗਾ ਲਈਏ ਜਾਂ ਕਾਸਟ ਆਫ ਲਿਵਿੰਗ ਜਿਹੜੀ ਹੈਗੀ ਹੈ, ਐਂਡ ਪਲੱਸ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਉੱਥੇ ਵੇਜ ਰੇਟ ਜਿਹੜਾ ਹੈਗਾ ਉਹ ਤਕਰੀਬਨ Canada ਦੇ ਨਾਲੋਂ ਪੌਣੇ ਦੋ ਗੁਣਾ ਜ਼ਿਆਦਾ ਹੈ ਜੀ।
ਹੂੰ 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 ਬਿਲਕੁਲ
ਘੰਟੇ ਦੇ ਜਿਹੜੇ ਆਪਾਂ ਪੈਸੇ ਕਹਿ ਲਈਏ, ਉਹ Canada ਨਾਲੋਂ ਪੌਣੇ ਦੋ ਗੁਣਾ ਜ਼ਿਆਦਾ ਮਿਲਦੇ ਨੇ।
ਜ਼ਿਆਦਾ ਜੀ।
ਸੋ ਇਸ ਕਰਕੇ ਮੈਂ ਕਿਹਾ ਤੁਸੀਂ ਵੀ ਦੇਖਿਆ ਹੋਣਾ ਵੀ ਕੋਈ ਵੀ ਸਟੂਡੈਂਟ ਜਿਹੜੇ ਨੇ Australia ਦੇ ਵਿੱਚ, ਉਹ ਕੋਈ ਕੰਪਲੇਨ ਨਹੀਂ ਕਰਦੇ ਵੀ ਸਾਨੂੰ ਇੱਥੇ ਕੋਈ ਦਿੱਕਤ ਆ ਰਹੀ ਹੈ। ਨੌਕਰੀ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਲਾਈਫ ਸਟਾਈਲ ਬਹੁਤ ਸੋਹਣਾ ਹੈਗਾ, ਕੋਈ ਬਰਫ਼ ਐਕਸਟਰੀਮ ਵੈਦਰ ਨਹੀਂ ਹੈਗਾ ਵੀ ਉੱਥੇ ਬੱਚੇ ਕਹਿਣ ਵੀ ਸਾਡੇ ਇੱਥੇ ਸਰਦੀਆਂ 'ਚ ਰਹਿਣਾ ਬੜਾ ਮੁਸ਼ਕਿਲ ਹੋ ਜਾਂਦਾ। ਸੋ ਬੜਾ ਇੱਕ ਆਈਡੀਅਲ ਕੰਟਰੀ ਹੈਗਾ ਜੀ। ਬਟ ਹਾਂ, ਜਿਹੜੀ ਚੰਗੀ ਚੀਜ਼ ਹੁੰਦੀ ਹੈ ਉਹਨੂੰ ਹਾਸਲ ਕਰਨਾ ਥੋੜਾ ਔਖਾ ਹੁੰਦਾ। ਤਾਂ ਜਿਹੜੀ ਡਾਕੂਮੈਂਟੇਸ਼ਨ ਜਿਵੇਂ ਆਪਾਂ ਪਹਿਲਾਂ ਡਿਸਕਸ ਕਰ ਰਹੇ ਸੀਗੇ, ਉਹ ਡਾਕੂਮੈਂਟੇਸ਼ਨ ਤੋਂ ਬਿਨਾ ਜਾਂ ਕੋਈ ਸਾਨੂੰ ਫੋਨ ਕਰੇ ਜੀ ਤੁਸੀਂ ਆਪੇ ਫੰਡ ਸ਼ੋਅ ਕਰਾ ਦਿਓ ਜਾਂ ਆਪੇ ਸਾਰਾ ਕੁਝ ਕਰ ਦਿਓ, ਉਹ ਸਾਡੇ ਕੋਲ, ਮੈਂ ਪਹਿਲਾਂ ਹੀ ਮਾਫੀ ਚਾਹਾਂਗਾ ਜੀ, ਉਹ ਸਾਡੇ ਕੋਲ ਨਹੀਂ ਹੋਣਾ।
ਹੂੰ ਹੂੰ
ਜਿਹੜੇ ਬੱਚੇ ਕੋਲ ਕ੍ਰੈਡੀਬਲ ਡਾਕੂਮੈਂਟਸ ਹੈਗੇ ਆ, ਫਾਈਨੈਂਸ਼ੀਅਲ ਡਾਕੂਮੈਂਟਸ ਹੈ, ਉਹੀ ਸਾਨੂੰ ਕੰਟੈਕਟ ਕਰਨ ਤੇ ਉਹਨਾਂ ਦੇ ਅਸੀਂ ਡੈਫੀਨੇਟਲੀ ਉਹਨਾਂ ਦਾ ਸੁਪਨਾ ਸਾਕਾਰ ਕਰਾਂਗੇ ਤੇ Australia ਦੇ ਵਿੱਚ ਇੱਕ ਅੱਛਾ ਜੀਵਨ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਹੂੰ ਕੀ ਲੱਗਦਾ ਹੈ ਹੁਣ, ਕਿਉਂਕਿ ਅ, ਦੋ ਹਜ਼ਾਰ ਚੌਵੀ ਦੇ ਵਿੱਚ ਲਾਸਟ ਤਿੰਨ ਮਹੀਨੇ ਰਹਿ ਗਏ ਆ, ਹੁਣ ਫ- ਫੈਬਰੀ ਦੇ ਵਿੱਚ ਫਾਈਲਿੰਗ ਸ਼ੁਰੂ ਹੋਵੇਗੀ ਇਹਦੀ?
ਨਹੀਂ ਜੀ, ਫਾਈਲਿੰਗ ਹੁਣੇ ਫਰਵਰੀ ਦੀ ਸ਼ੁਰੂ ਹੋ ਚੁੱਕੀ ਹੈ ਜੀ ਤੇ ਇਹ ਫਾਈਲਿੰਗ ਤਕਰੀਬਨ ਹੋਰ ਡੇਢ ਪੌਣੇ ਦੋ ਮਹੀਨੇ ਦੇ ਵਿੱਚ ਖਤਮ ਹੋ ਜਾਏਗੀ ਜੀ।
ਓਕੇ, ਧੰਨਵਾਦ। ਸੋ ਬਿਲਕੁਲ ਇਹ ਸਨ Khilandeep Singh, ਅ, ਜਿਹੜੇ ਕਿ ਇਮੀਗ੍ਰੇਸ਼ਨ ਦੇ ਮਾਸਟਰ ਨੇ, ਜੇ ਕਹਿ ਦਈਏ ਪਿਛਲੇ ਵੀਹ ਸਾਲ ਤੋਂ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਕੰਮ ਕਰ ਰਹੇ ਨੇ, ਸਟੱਡੀ ਵੀਜ਼ਾਸ ਬੱਚਿਆਂ ਨੂੰ ਦਵਾਉਂਦੇ ਨੇ, ਸਟੱਡੀ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਵਿਦੇਸ਼ ਭੇਜਦੇ ਨੇ, ਉੱਥੇ ਜਾ ਕੇ ਬੱਚੇ ਕਿਵੇਂ ਸੈੱਟ ਹੁੰਦੇ ਨੇ, ਸਾਰੇ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣਿਆ। ਪਰ ਵੱਡੀ ਗੱਲ ਜਿਹੜੀ ਹੈ, ਇਹਨਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਵੀ ਗਲਤ ਡਾਕੂਮੈਂਟ ਕਦੀ ਨਾ ਲਗਾਓ। ਜਿਵੇਂ ਖਿਲਨ ਜੀ ਨੇ ਦੱਸਿਆ ਵੀ Australia ਜਾਣ ਵਾਸਤੇ ਕਿਹੜੇ-ਕਿਹੜੇ ਅ, ਤਰੀਕੇ ਨੇ, ਪਲੱਸ ਟੂ ਤੋਂ ਬਾਅਦ ਅ, ਬੱਚਾ ਜਾ ਸਕਦਾ, ਸਹੀ ਤਰੀਕੇ ਨਾਲ ਜਾ ਸਕਦਾ, ਕਿੰਨੇ ਪੈਸਿਆਂ 'ਚ ਜਾ ਸਕਦਾ ਹੈ। ਸੋ ਜੁੜੇ ਰਹੋ ਸਮਰ ਨਿਊਜ਼ ਦੇ ਨਾਲ, ਹੋਰ ਅਜਿਹੀਆਂ ਅਪਡੇਟਸ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਧੰਨਵਾਦ।